ਧਾਂਵਦਾ ਦੂਜੈ ਭਾਏ ਖੁਆਇਆ। ਬੰਦੇ ਦਾ ਮਨ ਦਸਾਂ ਦਿਸ਼ਾਵਾਂ ਵਿੱਚ ਭਟਕ ਰਿਹਾ ਹੈ। ਜਿਹੜਾ ਇੱਕ ਵਾਹਿਗੁਰੂ ਨੂੰ ਛੱਡ ਕੇ ਦੂਜੇ ਦੇ ਨਾਲ ਪਿਆਰ ਕਰਦਾ ਹੈ, ਉਹ ਧੌਂਦਾ ਰਹਿੰਦਾ ਹੈ, ਭਟਕਦਾ ਰਹਿੰਦਾ ਹੈ ਤੇ ਆਪਣੇ ਆਪ ਨੂੰ ਖੁਆਉਂਦਾ ਹੈ। ਖੁਆਇਆ ਦਾ ਮਤਲਬ, ਇੱਕ ਹੁੰਦਾ ਖੁਆਇਆ, ਖੁਆਇਆ ਦਾ ਅਰਥ ਹੈ ਖੁਆਉਣਾ, ਤੇ ਖੁਆਇਆ ਦਾ ਮਤਲਬ ਹੈ ਖੁੰਝਾ ਦੇਣਾ। ਆਪਣੇ ਆਪ ਨੂੰ ਖੁੰਝਾ ਲੈਂਦੇ ਨੇ ਜਿਹੜੇ ਗੁਰੂ ਦੇ ਦਰ ਨੂੰ ਛੱਡਦੇ ਨੇ। ਅੱਗੇ ਮਹਾਰਾਜ ਕਹਿੰਦੇ ਨੇ, ਮਨਮੁਖ ਮੁਗਧ ਹਰ ਨਾਮ ਨਾ ਚੇਤੈ, ਬਿਰਥਾ ਜਨਮ ਗਵਾਇਆ। ਸਤਿਗੁਰ ਭੇਟੇ ਤਾਂ ਨਾਉ ਪਾਏ ਹਉਮੈ ਮੋਹ ਚੁਕਾਇਆ। ਜਿਨੇ ਸਤਿਗੁਰ ਦੇ ਦਰਸ਼ਨ ਕੀਤੇ, ਗੁਰੂ ਦੇ ਸ਼ਬਦ ਨੂੰ ਸਮਝਿਆ, ਜੀਵਨ ਵਿੱਚ ਕਮਾਇਆ, ਉਹਨੇ ਆਪਣੇ ਅੰਦਰ ਦੀ ਹਉਮੈ ਤੇ ਮੋਹ ਨੂੰ ਦੂਰ ਕਰ ਲਿਆ। ਅਖੀਰ ਤੇ ਆਖਿਆ, ਹਰ ਜਨ ਸਾਚੇ ਸਾਚ ਕਮਾਵੈ। ਹਰੀ ਦੇ ਜਨ ਸੱਚੇ ਨੇ, ਸੱਚ ਕਮਾਉਂਦੇ ਨੇ ਜੀਵਨ ਵਿੱਚ। ਹਰ ਜਨ ਸਾਚੇ ਸਾਚ ਕਮਾਵੈ, ਗੁਰ ਕੈ ਸ਼ਬਦ ਵਿਚਾਰੀ।